ਵਿਰੁੱਧ ਮੁਹਿੰਮ ਛਿੜੀ ਹੋਈ ਹੈ, ਵਿੱਢੀ ਹੋਈ ਹੈ, ਜਿਹੜੀ ਉਹ ਠਾਰ ਵਾਲੀ ਬੀਬੀ ਹੈ, ਉਹਦਾ ਡਾਲ ਨਹੀਂ ਹੋਇਆ। ਆਮ ਲੋਕਾਂ ਦੇ ਫੜ ਕੇ ਤੁਸੀਂ ਘਰ ਢਾਤੇ, ਛੋਟੇ ਨੇ ਜਿਹੜੇ, ਉਹਨਾਂ ਦੇ ਫੜ ਕੇ ਘਰ ਢਾਤੇ। ਉਹ ਠਾਰ ਵਾਲੀ ਬੀਬੀ ਦੀ ਜ਼ਮਾਨਤ ਵੀ ਹੋ ਗਈ, ਪੁਲਿਸ ਨੇ ਕੋਈ ਚਲਾਨ ਨਹੀਂ ਪੇਸ਼ ਕੀਤਾ, ਉਹ ਐਸ਼ ਕਰਦੀ ਐ ਐਨਕਾਂ ਲਾ ਕੇ। ਉਹਦੇ ਬਾਰੇ ਕੀ ਕਹਿਣਾ?
ਮੈਂ ਦੱਸ
ਕਿਸਾਨ ਦੇ ਖੇਤ ਨੂੰ ਅੱਗ ਲੱਗ ਜਾਂਦੀ ਸੀ, ਕਣਕ ਨੂੰ। ਅਸੀਂ ਵੀਡੀਓ ਤੁਹਾਨੂੰ ਦਿਖਾ ਸਕਦੇ ਹਾਂ। ਇਹ ਨਾ ਅੱਗ ਬੁਝਾਉਣ ਵਾਲਿਆਂ ਨਾਲ ਲੱਗਿਆ ਹੁੰਦਾ ਸੀ। ਹੁਣ ਪੰਜਾਬ ਦੇ ਵਿੱਚ ਹਜ਼ਾਰਾਂ ਏਕੜ ਕਣਕ ਸੜ ਕੇ ਸੁਆਹ ਹੋ ਗਈ, ਆਪਣੇ ਏਰੀਏ 'ਚ ਵੀ ਹੋ ਗਈ। ਸਰਕਾਰ ਦਾ ਅਜੇ ਤੱਕ ਮੂੰਹ ਨਹੀਂ ਖੁੱਲਿਆ ਉਹਦੇ ਬਾਰੇ। ਗਿਆ ਸ਼ੰਭੂ ਤੇ ਖਨੌਰੀ ਮੋਰਚੇ ਚੱਲ ਰਹੇ ਸੀ। ਸੋਡੀ ਸਰਕਾਰ ਨੇ ਰਾਤ ਨੂੰ ਕੀ ਬਿਪਤਾ ਪਈ ਸੀ ਵੀ ਕਿਸਾਨਾਂ ਦੀਆਂ ਟਰਾਲੀ ਚੋਰੀਆਂ ਕਰ ਲਈਆਂ, ਏਸੀ ਚੋਰੀ ਕਰ ਲਏ, ਉਹਨਾਂ ਦਾ ਲੂਣ ਮਿਰਚ ਚੱਕ ਕੇ, ਚਾਹ ਪੱਤੀ ਚੱਕ ਕੇ ਲੈ ਗਏ। ਇੱਥੋਂ ਤੱਕ ਵੀ ਸੋਡੀ ਸਰਕਾਰ ਤੇ ਜਿਹੜਾ ਟੈਗ ਟਰਾਲੀ ਚੋਰਾਂ ਦੀ ਸਰਕਾਰ ਦਾ ਲੱਗ। ਚੌਕੇ ਵਿਖੇ ਮੁੱਖ ਮੰਤਰੀ ਉਹਦਾ ਚੇਅਰਮੈਨ ਆ ਸਾਰੇ ਆਦਰਸ਼ ਸਕੂਲਾਂ ਦਾ। ਜਿਹੜੀ ਉੱਥੇ ਦੀ ਭ੍ਰਿਸ਼ਟਾਚਾਰੀ ਮੈਨੇਜਮੈਂਟ ਹੈ, ਉਹਨੂੰ ਸਰਕਾਰ ਬਚਾਉਣ ਤੇ ਲੱਗੀ ਹੋਈ ਹੈ ਤੇ ਜਿਹੜੇ ਟੀਚਰ ਨੇ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਸਿੱਟਤਾ। ਇੱਥੋਂ ਤੱਕ ਇੱਕ 13 ਮਹੀਨਿਆਂ ਦੀ ਬੱਚੀ ਵੀ ਬਠਿੰਡੇ ਜੇਲ੍ਹ ਦੇ ਵਿੱਚ ਆਪਦੀ ਮਾਂ ਦੇ ਨਾਲ ਰਹੀ ਹੈ। ਵੀ ਜਿਹੜੇ ਮੈਨੇਜਮੈਂਟ ਨੇ ਸਰਕਾਰ ਉਹਨੂੰ ਬਚਾਈ ਜਾਂਦੀ ਹੈ। ਮੁੱਖ ਮੰਤਰੀ ਆਪ ਕਹਿੰਦਾ ਹੁੰਦਾ ਸੀ ਵੀ ਇਹ ਜਿਹੜੇ ਆਦਰਸ਼ ਸਕੂਲ ਨੇ ਵੀ ਇਹਨਾਂ ਨੂੰ ਵੀ ਸਰਕਾਰ ਦਾ ਹਿੱਸਾ ਹੀ ਬਣਾਉਣਾ ਚਾਹੀਦਾ, ਸਰਕਾਰੀ ਸਕੂਲ ਬਣਾਉਣੇ ਚਾਹੀਦੇ ਨੇ। ਯਾਨੀ 2 ਮਹੀਨਿਆਂ ਤੋਂ ਜਿਹੜੇ ਟੀਚਰ ਨੇ ਉੱਥੇ ਧਰਨਾ ਲਾਈ ਬੈਠੇ ਨੇ। ਜਿਹੜੀ ਮੈਨੇਜਮੈਂਟ ਨੇ ਉਹਨਾਂ ਦੇ ਚੈੱਕ, ATM ਲਏ ਹੋਏ ਨੇ, ਖਾਤੇ 'ਚ ਉਹਨਾਂ ਦੇ ਤਨਖਾਹ ਪਾਉਂਦੇ ਸੀ, ਉਹਨਾਂ ਨੂੰ ਨਗਦ ਦੇ ਵਿੱਚ 10,000 ਦਿੰਦੇ ਸੀ, ਤਨਖਾਹ ਉਹਨਾਂ ਦੀ ਪੂਰੀ ਪਾਉਂਦੇ ਸੀ। ਜੇ ਉਹਨਾਂ ਨੇ ਗੱਲ ਰੱਖਤੀ ਆਪਦੀ ਤਾਂ ਉਹਨੂੰ ਕੱਢ ਕੇ ਬਾਹਰ ਮਾਰਿਆ। ਇਹਦੇ ਬਾਰੇ ਸਾਡੀ
ਪ੍ਰਧਾਨ ਜੀ, ਇੱਕ ਤਾਂ ਦੇਖੋ ਬੇਨਤੀ ਆ ਵੀ ਜਿਹੜਾ ਉਹ ਮਸਲਾ ਹੈ ਤਾਂ ਮੌੜ ਦਾ, ਪਰ ਮੈਨੇਜਮੈਂਟ ਤਾਂ ਮੈਨੂੰ ਲੱਗਦਾ ਵੀ ਉੱਥੋਂ ਹਟਾਤੀ, ਹੁਣ ਮੈਨੂੰ ਲੱਗਦਾ SDM ਲਾਤਾ ਪ੍ਰਬੰਧਕ, ਮੈਨੇਜਮੈਂਟ ਨੇ ਤਾਂ ਛੱਡਤਾ।
ਦੇਖੋ, ਮੈਨੇਜਮੈਂਟ ਤਾਂ ਹਟਾਤੀ, ਜਿਹੜੇ ਉਹ ਟੀਚਰ ਨੇ ਉਹ ਕਿਉਂ ਨਹੀਂ ਬਹਾਲ ਕੀਤੇ ਜਾ ਰਹੇ? ਜਿੱਦੇ ਦਾ ਸਕੂਲ ਬਣਿਆ, 12 ਤੋਂ ਸਕੂਲ ਬਣਿਆ ਉਹ।
ਮੇਰੀ ਤਾਂ ਸੁਣ ਲਓ ਪ੍ਰਧਾਨ ਜੀ, ਜੀ ਇਹ SDM ਮਸਲਾ ਹੈਗਾ, ਦੇਖੋ ਹਲਕਾ ਮੌੜ ਦਾ, ਪਰ ਮੈਂ ਤਾਂ ਪਤਾ ਕਰ ਸਕਦਾ ਵੀ ਮੈਨੂੰ ਇੰਨਾ ਕੁ ਪਤਾ ਵੀ ਮੈਨੇਜਮੈਂਟ ਤੋਂ ਵਾਪਸ ਲੈ ਲਿਆ ਸਾਰਾ ਸਕੂਲ ਦਾ ਸਾਰਾ ਪ੍ਰਬੰਧ, ਉਹ ਲਾਤਾ SDM, ਤੇ SDM ਨੂੰ ਜੇ ਕਹਿਣਾ ਤਾਂ ਮੈਂ ਤਾਂ ਆਪਦੇ ਵੱਲੋਂ
ਮੈਨੇਜਮੈਂਟ ਤੋਂ ਵਾਪਸ ਤਾਂ ਲੈ ਲਿਆ, DC ਸਾਹਿਬ ਨੇ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਹੋਇਆ, ਜਿਹੜੀ ਉਹਦੀ ਇਨਕੁਆਇਰੀ ਹੋਈ ਹੈਗੀ।
ਮੈਨੇਜਮੈਂਟ ਦੀ?
ਮੈਨੇਜਮੈਂਟ
ਦੀ। ਅੱਛਾ ਜੀ।
ਉਹਦੇ ਚ ਦੋਸ਼ੀ ਨੂੰ ਘਪਲੇਬਾਜ਼ੀ ਹੋਈ ਹੈਗੀ, ਉਹ ਸਾਬਤ ਹੋਇਆ
ਮੈਂ ਫਿਰ DC ਸਾਹਿਬ ਨਾਲ ਮੈਂ ਤਾਂ ਗੱਲ ਕਰ ਸਕਦਾ ਕਿਉਂਕਿ
ਉਹ ਦੇਖੋ, ਜਦੋਂ ਇਹ ਤਾਂ ਨਹੀਂ ਹੈਗਾ, ਇੰਟੈਲੀਜੈਂਸੀਆਂ ਨੂੰ ਤਾਂ ਸਾਰਾ ਪਤਾ ਹੈ ਨਾ ਵੀ ਕੀ ਰਿਪੋਰਟ ਹੈ।
ਉਹਨਾਂ ਨਾਲ ਵੀ ਕਰ ਸਕਦੇ।
ਦੇਖੋ, ਪੰਜਾਬ ਸਰਕਾਰ ਕੋਲੇ ਵੀ ਸਾਰਾ ਕੁਝ ਗਿਆ ਹੈ, ਪੰਜਾਬ ਦੇ ਮੁੱਖ ਮੰਤਰੀ ਨੂੰ ਸਾਰਾ ਪਤਾ ਸਿਚੁਏਸ਼ਨ ਦਾ, ਰਿਪੋਰਟ ਵੀ ਗਈ ਹੈ ਉਹਦੇ ਕੋਲੇ। DC ਨੇ, ਉਹਨਾਂ ਨੇ ਬਕਾਇਦਾ ਕਮੇਟੀ ਨੇ ਕਿਹਾ ਹੈ ਵੀ ਉਹ ਗੁਨਾਹਗਾਰ ਨੇਗੇ, ਉਹਨਾਂ ਨੂੰ ਸਜ਼ਾ ਕਿਉਂ ਨਹੀਂ ਦੇ ਰਹੇ?
ਤੁਸੀਂ ਠੀਕ ਕਹਿੰਦੇ ਹੋਵੋਗੇ, ਪਰ ਉਹ ਮਸਲਾ ਤੁਸੀਂ ਸਮਝਦੇ ਨਹੀਂ, ਜੇ ਤਾਂ ਇੱਧਰਲੇ ਸਿਸਟਮ ਦਾ ਹੋਊਗਾ ਜੀ।
ਦੇਖੋ, ਸਿਸਟਮ ਦਾ ਨਹੀਂ।
ਗੱਲ ਤਾਂ ਰੱਖੋ ਨਾ ਵੀ ਤੁਸੀਂ 5 ਮਾਰਚ ਨੂੰ ਉੱਥੇ ਧਰਨਾ ਪ੍ਰਦਰਸ਼ਨ ਦੇਣ ਜਾ ਰਹੇ ਸੀ, ਤਾਂ ਤੁਹਾਡੇ ਮੁੱਖ ਮੰਤਰੀ ਨੇ ਸਾਰੇ ਕਿਸਾਨ ਆਗੂ ਨੂੰ 4 ਤਰੀਕ ਨੂੰ ਘਰਾਂ ਚੋਂ ਅਰੈਸਟ ਕਰ ਲਿਆ, ਕਿਸੇ ਦੇ ਘਰਾਂ 'ਚ ਫੋਰਸ ਖੜਾਤੀ। ਮੈਨੂੰ ਇਹ ਦੱਸੋ, ਜਿਹੜੀ ਉਹ ਚੰਡੀਗੜ੍ਹ ਹੈ, ਕਿ ਉਹ ਸਾਡੀ ਰਾਜਧਾਨੀ ਨਹੀਂ, ਕੱਲੀ ਉਹ ਝਾੜੂ ਪਾਰਟੀ ਦੀ ਰਾਜਧਾਨੀ ਹੈ?
ਸਾਰੇ
ਕੀ ਗੱਲ, ਅਸੀਂ ਸਾਨੂੰ ਕਿਉਂ ਫੜੋ ਫੜੀ ਕੀਤੀ, ਸਾਨੂੰ ਕਿਉਂ ਰੋਕਿਆ ਗਿਆ, ਦੱਸੋ?
ਇਹ ਜਿਹੜਾ ਹੁਣ ਸਵਾਲ ਦਾ ਜਵਾਬ ਉਗਰਾਹਾਂ ਸਾਹਿਬ ਦੇ ਸਕਦੇ, ਉਹ ਮੈਂ ਨਹੀਂ ਨਾ ਦੇ ਸਕਦਾ, ਨਾ ਤੁਸੀਂ ਨਹੀਂ ਦੇ ਸਕਦੇ। ਮੈਂ ਤਾਂ ਕਹਿੰਦਾ ਮੇਰੇ ਬਾਰ ਚ ਆਓ, ਜੀ ਆਇਆਂ ਨੂੰ ਆ ਜਾਓ। ਮੈਂ ਤਾਂ ਚਾਹ ਵੀ ਪਿਆਉਂਗਾ, ਜੀ ਆਇਆਂ
ਇੱਕ ਗੱਲ ਸਾਨੂੰ ਇਹ ਦੱਸੋ।
ਹੁਣ ਆਹ ਖੋਖਰ ਪਿੰਡ ਚ, ਸਾਡੇ ਪਿੰਡ ਚ ਆਉਂਦੇ ਹੋ, ਫਿਰ ਇੱਥੇ ਅਸੀਂ ਤੁਹਾਨੂੰ ਮੁੜ ਜਾਓ।
ਮੈਨੂੰ ਐਂ ਜਦੋਂ ਕੱਲ੍ਹ ਨੂੰ 27 ਚ ਵੋਟਾਂ ਆਉਣਗੀਆਂ, ਮੁੱਖ ਮੰਤਰੀ ਨਾਲ ਤਾਂ ਫੇਰ ਫੋਰਸ ਹੋਊਗੀ, ਜਾਣੀ ਘੇਰਿਆ ਤਾਂ ਉੱਥੇ MLA ਤੇ ਮੰਤਰੀ ਜਾਣਗੇ। ਤੁਸੀਂ ਇਕੱਠੇ ਹੋ ਕੇ ਕਿਉਂ ਨਹੀਂ ਉਹਨੂੰ ਕਹਿੰਦੇ ਵੀ ਭਾਈ ਤੂੰ ਪੀ ਕੇ ਦਾਰੂ ਕਿਉਂ ਤੜਕੇ ਉਲ ਜਲੂਲ ਬੋਲਦਾ? ਕਿਸਾਨ ਜਥੇਬੰਦੀ ਜਿੱਦੇ ਉਹ ਬੋਲਦਾ ਕਿਸਾਨ ਜਥੇਬੰਦੀਆਂ ਦੇ, ਉਦੋਂ ਉਹਦਾ ਪੈਗ ਲੱਗਿਆ ਹੁੰਦਾ। ਉਹਦਾ ਇਹ ਨਹੀਂ ਪਤਾ ਕੀ ਬੋਲ ਪਏ, ਉਹਨੂੰ ਇਹ ਨਹੀਂ ਪਤਾ ਵੀ ਘਿਰਦੇ ਸਾਡੇ MLA ਨੇ, ਤੇਰੇ ਕੋਲ ਤਾਂ ਸਿਕਿਉਰਿਟੀ ਹੈ, ਮੁੱਖ ਮੰਤਰੀ ਤੂੰ।
ਇੱਕ ਗੱਲ ਸੁਣੋ।
ਅਗਲੀ ਗੱਲ, ਹੁਣ ਤੁਸੀਂ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਹੋਈ ਹੈ, ਜਿਹੜੀ ਉਹ ਠਾਰ ਵਾਲੀ ਬੀਬੀ ਹੈ, ਉਹਦਾ ਡਾਲ ਨਹੀਂ ਹੋਇਆ। ਆਮ ਲੋਕਾਂ ਦੇ ਫੜ ਕੇ ਤੁਸੀਂ ਘਰ ਢਾਹ ਤੇ, ਛੋਟੇ ਨੇ ਜਿਹੜੇ, ਉਹਨਾਂ ਦੇ ਫੜ ਕੇ ਘਰ ਢਾਹ ਤੇ। ਉਹ ਠਾਰ ਵਾਲੀ ਬੀਬੀ ਦੀ ਜ਼ਮਾਨਤ ਵੀ ਹੋ ਗਈ, ਪੁਲਿਸ ਨੇ ਕੋਈ ਚਲਾਨ ਨਹੀਂ ਪੇਸ਼ ਕੀਤਾ, ਉਹ ਐਸ਼ ਕਰਦੀ ਐ ਐਨਕਾਂ ਲਾ ਕੇ। ਉਹਦੇ ਬਾਰੇ ਕੀ ਕਹਿਣਾ?
ਮੈਂ ਦੱਸ ਦਿੰਦਾ।
ਪ੍ਰਧਾਨ ਜੀ, ਇਨਕੁਆਇਰੀ ਲੱਗੀ ਹੋਈ ਹੈ, ਉਹ ਵਿਜੀਲੈਂਸ ਇਨਕੁਆਇਰੀ ਕਰ ਰਹੀ ਹੈ, ਉਹ ਕਾਰਵਾਈ
ਉਹਦੀ ਜਿਹੜੀ ਉਹਦੀ ਕੁਆਂਟੀਟੀ ਸੀਗੀ, ਉਹਦੇ ਮੁਤਾਬਕ ਦੇਖੋ, ਜ਼ਮਾਨਤ ਦੇਣੀ ਤਾਂ ਅਦਾਲਤ ਦਾ ਕੰਮ ਆ ਨਾ, ਸਾਡਾ ਤਾਂ ਕੰਮ ਨਹੀਂ, ਪੁਲਿਸ ਦਾ ਕੰਮ ਆ।
ਪੁਲਿਸ ਦਾ ਚਲਾਨ ਪੇਸ਼ ਕਰਨਾ ਕੰਮ ਹੈ?
ਨਹੀਂ, ਚਲਾਨ ਤਾਂ ਪੇਸ਼ ਹੋਊ ਅਦਾਲਤ ਦੀ।
ਉਹਦੇ ਘਰ ਦਾ ਕੀ ਬਣਿਆ?
ਉਹਦੀ ਕੁਆਂਟੀਟੀ ਵੀ ਬਾਹਲੀ ਸੀ ਜੀ, ਉਹਦੀ ਇਨਕੁਆਇਰੀ ਜਦੋਂ ਕਰੋਗੇ ਨਿਕਲੂਗੀ।
ਹੋਰ ਲੋਕਾਂ ਦੇ ਘਰਾਂ ਤੇ ਪੀਲਾ ਪੰਜਾ ਚੱਲ ਰਿਹਾ, ਉਹਦੇ ਘਰ ਤੇ ਕਿਉਂ ਨਹੀਂ ਚੱਲ ਰਿਹਾ?
ਚਲੋ ਪ੍ਰਧਾਨ ਜੀ, ਜਾਂ ਤਾਂ ਮੈਨੂੰ ਜਵਾਬ ਦੇ ਦੇਣ ਦਿਓ। ਦੇਖੋ, ਡਿਸਮਿਸ ਨਾਲ ਨਾਲ ਕਰੀ ਹੈ, ਡਿਸਮਿਸ ਕਰਤੀ। ਉਹਦੇ ਵਿੱਚੋਂ ਜਿਹੜਾ ਉਹਦਾ ਮਕਾਨ ਆ, ਜਿਹੜੀ ਉਹਦੀ ਕੋਠੀ ਆ ਗਈ, ਇਹਨਾਂ ਨੂੰ ਵੀ ਪਤਾ ਹੋਊਗਾ। ਮੈਂ ਤਾਂ ਭਾਵੇਂ ਉਹ ਬਠਿੰਡੇ ਦਾ ਕੇਸ ਆ, ਪਰ ਕੋਠੀ ਉਹਦੇ ਭਾਈ ਦੇ ਨਾਂ
ਭਾਈ ਦੇ ਨਾਂ ਤੇ, ਮੇਰੇ ਗੁਆਂਢੀ ਰਹਿੰਦੀ ਹੈ ਜੀ ਉੱਥੇ।
ਉਹਦੇ ਭਾਈ ਦੇ ਨਾਂ ਗਾ। ਉਹਦਾ ਸਾਰਾ ਜਦੋਂ ਇਨਕੁਆਇਰੀ ਕਰਕੇ ਉਹਦੇ ਭਾਈ ਦੀ ਕੀ ਆਮਦਨ ਆ ਗਈ, ਕਿਉਂਕਿ ਜਦੋਂ ਉਹਦੇ ਨਾਂ ਹੀ ਨਹੀਂ, ਉਹ ਮਾਲਕ ਨਹੀਂ ਉਹ ਕੋਠੀ ਦੀ ਜਿਹੜੀ 'ਚ ਰਹਿ ਰਹੀ ਆ, ਉਹਦੇ ਭਾਈ ਦੇ ਨਾਂ। ਜਦੋਂ ਭਾਈ ਦੀ ਇਨਕੁਆਇਰੀ ਕਰਕੇ, ਇਨਕੁਆਇਰੀ ਵਿਜੀਲੈਂਸ ਨੂੰ ਦਿੱਤੀ ਹੋਈ ਆ ਵੀ ਜਿਹੜੀ ਉਹਨੇ ਇਨਕਮ ਕਰੀ ਆ, ਕਿ ਇਹਦੀ ਇੰਨੀ ਇਨਕਮ ਸੀਗੀ ਜਿੰਨਾ ਉਹਨੇ ਭਾਈ ਨੇ ਜਾਂ ਜਿਹੜੀ ਥਾਰ ਲਈ ਵੀ ਆ, ਉਹਦੀ ਇਨਕੁਆਇਰੀ ਦੇ ਆਧਾਰ ਤੇ ਕਾਰਵਾਈ ਕਰਾਂਗੇ ਅਸੀਂ, ਕਦੋਂ ਕਹਿੰਦੇ ਨਹੀਂ ਕਰਦੇ।
ਚਲੋ, ਅਗਲੀ ਗੱਲ।
ਫੜੀ ਤਾਂ ਹੈ ਨਾ ਪ੍ਰਧਾਨ ਜੀ, ਫੜੀ ਤਾਂ ਹੈ ਨਾ।
ਫੜੀ ਵੀ ਉਹ ਫੜੀ ਵੀ ਭੁਲੇਖੇ 'ਚ ਹੀ ਗਈ ਹੈ ਉਹ।
ਘਰ ਨਹੀਂ ਨਾ ਢਾਇਆ। ਅਗਲੀ ਗੱਲ।
ਭੁਲੇਖੇ 'ਚ ਹੀ ਫੜੀ ਗਈ।
ਗਿਆ ਸ਼ੰਭੂ ਤੇ ਖਨੌਰੀ ਮੋਰਚੇ ਚੱਲ ਰਹੇ ਸੀ। ਸੋਡੀ ਸਰਕਾਰ ਨੇ ਰਾਤ ਨੂੰ ਕੀ ਬਿਪਤਾ ਪਈ ਸੀ ਵੀ ਕਿਸਾਨਾਂ ਦੀਆਂ ਟਰਾਲੀ ਚੋਰੀਆਂ ਕਰ ਲਈਆਂ, ਏਸੀ ਚੋਰੀ ਕਰ ਲਏ, ਉਹਨਾਂ ਦਾ ਲੂਣ ਮਿਰਚ ਚੱਕ ਕੇ, ਚਾਹ ਪੱਤੀ ਚੱਕ ਕੇ ਲੈ ਗਏ। ਇੱਥੋਂ ਤੱਕ ਵੀ ਸੋਡੀ ਸਰਕਾਰ ਤੇ ਜਿਹੜਾ ਟੈਗ ਟਰਾਲੀ ਚੋਰਾਂ ਦੀ ਸਰਕਾਰ ਦਾ ਲੱਗ ਗਿਆ। ਤੁਹਾਡਾ ਜਿਹੜਾ ਖਨੌਰ ਵਾਲਾ MLA ਹੈ, ਉਹਦੇ ਬੰਦਿਆਂ ਕੋਲੋਂ ਟਰਾਲੀਆਂ ਵੀ ਗਈਆਂ ਨੇ, ਜਾਣੀ ਗਰਲਾਲ ਕੀ ਨਾਂ ਉਹਦਾ, ਜਾਣੀ ਸਰਕਾਰ ਦਾ ਕੋਈ ਮੂੰਹ ਨਹੀਂ ਖੁੱਲ੍ਹਿਆ, ਕਿਸੇ ਤੇ ਪਰਚਾ ਨਹੀਂ ਦਰਜ ਕੀਤਾ। ਸਾਨੂੰ ਐ ਦੱਸੋ ਵੀ ਸਾਡੀਆਂ ਟਰਾਲੀਆਂ ਕਦੋਂ ਦਿਓਗੇ?
ਪ੍ਰਧਾਨ ਜੀ, ਇਹ ਵੀ ਸੁਣ ਮੇਰੀ ਸੁਣ ਲਓ, ਆਪਣੇ ਏਰੀਏ ਦੀ ਕੱਲੀ ਚਲਾਂ ਵਾਲੇ ਦਾ ਟਰੈਕਟਰ ਟਰਾਲੀ ਸੀਗੇ।
ਟਰਾਲੀਆਂ 2-2 ਲੱਖ ਰੁਪਏ ਦੀਆਂ ਨੇ। ਹਾਂਜੀ।
ਚਲਾਂ ਵਾਲੇ ਦਾ ਪੁੱਛ ਲਓ ਜਾ ਕੇ, ਦੂਜੇ ਦਿਨ ਨਾ ਟਰੈਕਟਰ ਟਰਾਲੀ ਨਹੀਂ ਆਇਆ ਤਾਂ ਉਹਨਾਂ ਨੂੰ ਜਾ ਕੇ ਪੁੱਛ ਲਓ। ਮੈਂ ਤਾਂ ਹੁਣ ਮੇਰੀ ਗੱਲ ਨਹੀਂ ਸਮਝਦੇ ਜਿਹੜੇ ਹੁਣ ਮੇਰੇ ਏਰੀਏ ਮੈਨੂੰ ਤੁਸੀਂ ਲਿਆ ਤਾਂ ਉਹਨਾਂ ਟਰੈਕਟਰ ਟਰਾਲੀ ਨਹੀਂ ਮਿਲਿਆ।
ਨਹੀਂ, ਅਸੀਂ ਪੂਰੇ ਦੀ
ਦੱਸੋ, ਦੂਜੇ ਦਿਨ ਮੈਂ ਆਪ ਦਬਾ ਕੇ ਆਇਆ।
ਟਰੈਕਟਰ ਟਰਾਲੀ ਚਲਾਂ ਵਾਲੇ ਦੇ ਗਵਾਹ ਬੈਠੇ ਆ ਕਿ ਤੁਸੀਂ ਆਪਣੀ ਜਥੇਬੰਦੀ ਨੂੰ ਪੁੱਛ ਲਿਓ।
ਜਿਹੜੀ ਇਹਦਾ ਮਤਲਬ ਚੋਰੀ ਤਾਂ ਕੀਤੇ ਸੀ, ਚੋਰੀ ਤਾਂ ਕੀਤੇ ਸੀ ਨਾ, ਦਬਾ ਗਏ। ਤੁਹਾਡੀ ਪਾਵਰ ਨਾਲ ਤੁਸੀਂ ਦਬਾ ਲਏ।
ਪੁਲਿਸ ਨੇ ਰਾਤ ਨੂੰ
ਜਿਹਦੇ ਕੋਲੇ ਪਾਵਰ ਨਹੀਂ ਸੀ, ਉਹਦਾ ਕੀ ਹੋਇਆ?
ਉਹ ਖੜੇ ਸੀਗੇ, ਉਹਨਾਂ ਨੂੰ ਦਬਾਇਆ। ਟਰੈਕਟਰ ਟਰਾਲੀ ਉੱਥੇ ਸੀ, ਮੈਂ ਕਿਹਾ ਉੱਥੇ ਪੁਲਿਸ ਨੇ ਜੀ, ਦੇਖੋ ਤੁਸੀਂ, ਆਪਾਂ ਇੱਕ ਦੂਜੇ ਨੂੰ ਬਹਿਸ ਨਹੀਂ ਕਰਦੇ।
ਪੁਲਿਸ ਦੀ ਹਾਜ਼ਰੀ 'ਚ ਹੋਇਆ ਹੈਗਾ। ਨਹੀਂ, ਬਹਿਸ ਨਹੀਂ।
ਪੁਲਿਸ ਨੇ ਜਦੋਂ ਕੋਈ ਰੌਲਾ ਪੈ ਗਿਆ, ਉਹਨੇ ਸਾਈਡ ਤੇ ਲਾ ਲਈਆਂ। ਜਿਹੜੇ ਗਏ ਸੀਗੇ ਦਬਾਈਆਂ, ਮੈਂ ਆਪ ਦਬਾਈਆਂ।
ਉਹਦਾ ਰੰਗ ਵੱਜਿਆ ਹੋਇਆ ਸੀ, ਰੰਗ ਕਰਕੇ ਲੋਕਾਂ ਨੇ ਤਾਂ ਹੋਰ ਰੰਗ ਕਰਾ ਲਿਆ ਸੀ।
ਚੱਲ ਹੁਣ ਠੀਕ ਆ ਗਿਆ।
ਆਗਿਆ ਹੈਗੀ ਆ। ਅਸੀਂ ਤਾਂ ਤੁਹਾਨੂੰ ਬੇਨਤੀ ਇਹ ਕਰਦੇ ਹਾਂ ਵੀ ਪਿੰਡਾਂ 'ਚ ਤੁਸੀਂ ਆਉਣਾ ਜੇ ਤੁਸੀਂ ਇਕੱਠੇ ਹੋ ਕੇ MLA, ਮੁੱਖ ਮੰਤਰੀ ਨੂੰ ਸਮਝਾ ਲਓਗੇ, ਇਹ ਤੁਹਾਡੇ ਹਿੱਤ 'ਚ ਹੈ।
ਤੁਹਾਨੂੰ ਵੀ ਪਤਾ ਹੈ।
ਨਹੀਂ ਭਰਾਵੋ, 27 'ਚ ਜਿਹੜੇ ਉਹਦੇ ਸ਼ਬਦ ਸੀ, ਪਤਾ ਕੀ ਕਹਿੰਦਾ ਸੀ ਉਹ? ਵੀ ਡਲਾ तो डला होता है, किधर से चला होता है। ਜਾਣੀ ਉਹਨੇ ਹੀ ਕਹੇ ਸੀ, ਉਹਦੀ ਸਰਕਾਰ ਤੇ ਉਹ ਆਪ ਹੀ ਲਾਗੂ ਕਰਾ ਦੂਗਾ। ਅਸੀਂ ਤਾਂ ਤੁਹਾਨੂੰ ਇਹੀ ਕਹਿੰਦੇ ਆ, ਸੁਧਾਰ ਕਰਨਾ ਸੁਧਾਰ ਕਰ ਲਓ, ਨਹੀਂ ਕਰਨਾ ਨਾ।